ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਪੈਂਦੇ ਥਾਣਾ ਲੰਬੀ ਦੀ ਪੁਲਿਸ ਵੱਲੋਂ ਨਸ਼ੇ ਦਾ ਇੱਕ ਅਜਿਹਾ ਪਰਚਾ ਦਰਜ ਕੀਤਾ ਗਿਆ ਜਿਹਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਐਡਾ ਵੱਡਾ ਤਸਕਰ ਤੇ ਐਡੀ ਵੱਡੀ ਖੇਪ ਫੜ ਲਈ। ਮੈਂ ਹੁਣ ਤੁਹਾਨੂੰ ਪਰਚੇ ਬਾਰੇ ਦੱਸਦਾ ਹਾਂ ਕਿ ਲੰਬੀ ਥਾਣਾ ਦੀ ਪੁਲਿਸ ਵੱਲੋਂ ਜਿਹੜਾ ਤਸਕਰ ਫੜਿਆ ਗਿਆ, ਮੈਂ ਉਹਦਾ ਜਿਹੜੀ ਸੰਖੇਪ ਦੇ ਵਿੱਚ ਜਾਣਕਾਰੀ ਦਿੰਦਾ ਹਾਂ। ਸੰਖੇਪ ਹਾਲਾਤ ਇਸ ਪ੍ਰਕਾਰ ਹੈ ਕਿ ਮਿਤੀ 26/4/2025 ਨੂੰ ਐਸਆਈ ਕਰਮਜੀਤ ਕੌਰ, ਮੁੱਖ ਅਫਸਰ ਥਾਣਾ ਲੰਬੀ, ਯਾਨੀ ਕਿ ਐਸਐਚਓ ਲੰਬੀ ਸਮੇਤ ਸਾਥੀ ਕਰਮਚਾਰੀਆਂ ਦੇ ਲਿੰਕ ਰੋਡ ਲੰਬੀ ਤੋਂ ਪੰਜਾਵਾ ਜਾਂਦੇ ਹੋਏ ਨਜ਼ਦੀਕ ਸ਼ਮਸ਼ਾਨ ਘਾਟ ਬਾਹਦ ਪਿੰਡ ਲੰਬੀ ਪੁੱਜੇ ਤਾਂ ਸ਼ਮਸ਼ਾਨ ਘਾਟ ਦੇ ਗੇਟ ਦੇ ਅੰਦਰਲੇ ਪਾਸੇ ਨਲਕੇ ਦੇ ਕੋਲ ਇੱਕ ਨੌਜਵਾਨ ਬੈਠਾ ਲਿਫਾਫੇ ਵਿੱਚੋਂ ਕੱਢ ਕੇ ਕੁਝ ਖਾਂਦਾ ਦਿਖਾਈ ਦਿੱਤਾ, ਜਿਸ ਤੇ ਐਸਆਈ ਕਰਮਜੀਤ ਕੌਰ ਗੱਡੀ ਰੁਕਵਾ ਕੇ ਉਸ ਦੇ ਕੋਲ ਪੁੱਜੀ ਤਾਂ ਉਹ ਨੌਜਵਾਨ ਪੁਲਿਸ ਪਾਰਟੀ ਨੂੰ ਦੇਖ ਕੇ ਘਬਰਾ ਕੇ ਹੱਥ ਵਿੱਚ ਫੜੀ ਖਾਲੀ ਮੋਮੀ ਲਿਫਾਫੀ ਪਾਰਦਰਸ਼ੀ, ਜਿਸ ਵਿੱਚ ਚੂਰਾ ਪੋਸਤ ਲੱਗਾ ਸਾਫ਼ ਦਿਖਾਈ ਦੇ ਰਿਹਾ ਹੈ, ਤੇ ਜ਼ਮੀਨ ਤੇ ਸੁੱਟ ਕੇ ਖਿਸਕਣ ਲੱਗਾ, ਜਿਸ ਨੂੰ ਕਾਬੂ ਕਰਕੇ ਨਾਮ ਪਤਾ ਪੁੱਛਿਆ, ਜਿਸ ਨੇ ਆਪਣਾ ਨਾਮ ਮਨਦੀਪ ਸਿੰਘ ਉਕਤ ਦੱਸਿਆ ਅਤੇ ਕਿਹਾ ਕਿ ਭੁੱਕੀ ਚੂਰਾ ਪੋਸਤ ਖਾਣ ਦਾ ਆਦੀ ਹੈ, ਜਿਸ ਤੇ ਮੁਕੱਦਮਾ ਦਰਜ ਰਜਿਸਟਰ ਕਰ ਲਿਆ ਗਿਆ। ਧਾਰਾਵਾਂ ਲਗਾਈਆਂ ਗਈਆਂ 27, 61, 85 ਐਨਡੀਪੀਐਸ ਦੀਆਂ। ਤੇ ਉਹਦੇ ਕੋਲੋਂ ਬਰਾਮਦ ਕੀ ਹੋਇਆ? ਹੁਣ ਤੁਸੀਂ ਮਾਲ ਵੇਖੋ, ਬਰਾਮਦ ਕੀ ਹੋਇਆ। ਉਹਦੇ ਕੋਲੋਂ ਖਾਲੀ ਮੋਮੀ ਲਿਫਾਫੀ ਪਾਰਦਰਸ਼ੀ, ਜਿਸ ਵਿੱਚ ਚੂਰਾ ਪੋਸਤ ਲੱਗਾ ਹੋਇਆ, ਇੱਕ ਲਿਫਾਫਾ ਮਿਲਿਆ ਜਿਹਦੇ ਵਿੱਚ ਕੋਈ ਪੋਸਤ ਲੱਗਿਆ ਹੋਇਆ। ਮਤਲਬ ਕਿੱਡੀ ਵੱਡੀ ਖੇਪ ਫੜ ਲਈ ਗਈ ਹੈ, ਕਿੱਡੀ ਵੱਡੀ ਪ੍ਰਾਪਤੀ ਹੈ। ਇਹ ਤਾਂ ਬਸ ਇਹ ਲੱਗ ਰਿਹਾ ਜਿਸ ਤਰੀਕੇ ਦੇ ਨਾਲ ਇਹ ਵੱਡੀ ਖੇਪ ਫੜੀ ਹੈ ਕਿ ਜਿਹੜੀ ਅਡਾਨੀ ਦੀ ਬੰਦਰਗਾਹ ਦੇ ਉੱਤੇ ਜਿਹੜਾ ਕਰੋੜਾਂ ਰੁਪਏ ਦਾ, ਅਰਬਾਂ ਰੁਪਏ ਦਾ ਚਿੱਟਾ ਆਇਆ ਸੀ ਜਾਂ ਹੈਰੋਇਨ ਆਈ ਸੀ, ਉਸ ਤੋਂ ਬਾਅਦ ਇਹ ਦੂਜੀ ਪ੍ਰਾਪਤੀ ਹੈ। ਉਹ ਤਾਂ ਪਤਾ ਨਹੀਂ ਉਹ ਕਿੱਧਰ ਖੁਰਦ-ਬੁਰਦ ਹੋ ਗਈ ਹੈ, ਕਿੱਧਰ ਗਈ, ਕਿਹਦਾ ਨਾਂ ਆਇਆ, ਕਿਹਦਾ ਨਹੀਂ ਆਇਆ, ਪਰ ਇਸ 'ਚ ਬੜਾ ਬੰਦਾ ਕਾਬੂ ਵੀ ਕਰ ਲਿਆ ਗਿਆ ਤੇ ਬੰਦੇ ਨੂੰ ਜਿਹੜਾ ਉਹ ਕਹਿੰਦੇ ਆ ਕਿ ਅੱਜ ਅਦਾਲਤ ਦੇ ਵਿੱਚ ਵੀ ਪੇਸ਼ ਕਰ ਦੇਣਾ। ਤਾਂ ਹੁਣ ਸਵਾਲ ਤੇ ਸਮਝ ਇਹ ਨਹੀਂ ਆ ਰਹੀ ਕਿ ਚੂਰਾ ਪੋਸਤ ਲੱਗੀ ਖਾਲੀ ਲਿਫਾਫਾ, ਮਤਲਬ ਇਹ ਪ੍ਰਾਪਤੀ ਵਾਕਈ ਕਾਬਲੇ ਤਾਰੀਫ ਹੈ। ਸ਼੍ਰੀ ਮੁਕਤਸਰ ਸਾਹਿਬ ਦੇ ਐਸਐਸਪੀ ਇਸ ਦੇ ਯਾਨੀ ਕਿ ਵਧਾਈ ਦੇ ਪਾਤਰ ਨੇ, ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵਧਾਈ ਦੇ ਪਾਤਰ ਨੇ ਕਿ ਜਿਸ ਹਿਸਾਬ ਨਾਲ ਇਹ ਬੰਦੇ ਫੜੇ ਜਾ ਰਹੇ ਨੇ, ਜਿਸ ਹਿਸਾਬ ਨਾਲ ਐਡੀ ਐਡੀਆਂ ਖੇਪਾਂ ਫੜੀਆਂ ਜਾ ਰਹੀਆਂ ਨੇ। ਅਕਸਰ ਪੰਜਾਬ ਦੇ ਲੋਕ ਰੌਲਾ ਪਾਉਂਦੇ ਨੇ ਕਿ ਤੁਸੀਂ ਛੋਟੇ ਲੋਕਾਂ ਨੂੰ ਹੱਥ ਪਾ ਰਹੇ ਹੋ, ਵੱਡਿਆਂ ਨੂੰ ਨਹੀਂ ਪਾ ਰਹੇ, ਪਰ ਜਿਸ ਤਰੀਕੇ ਨਾਲ ਇਹ ਹੱਥ ਪਾਇਆ, ਇੱਥੋਂ ਇਹ ਸਾਬਤ ਹੁੰਦਾ ਹੈ ਕਿ ਪੰਜਾਬ ਪੁਲਿਸ ਕਿਸੇ ਨੂੰ ਵੀ ਨਹੀਂ ਬਖਸ਼ੇਗੀ। ਜਿਹਦੇ ਕੋਲੋਂ ਜਿੰਨੀ ਵੱਡੀ ਖੇਪ, ਚਾਹੇ ਖਾਲੀ ਲਿਫਾਫਾ ਵੀ ਮਿਲ ਜਾਵੇ, ਉਹਦੇ ਤੇ ਵੀ ਪਰਚਾ ਦਿੱਤਾ ਜਾਵੇਗਾ। ਤਾਂ ਇਸ ਵਿਸ਼ੇ ਤੇ ਪੋਸਟ ਪਾਈ ਹੈ ਆਰਟੀਆਈ ਐਕਟਿਵਿਸਟ ਮਾਨਕ ਗੋਇਲ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਇਸ ਐਡੇ ਵੱਡੇ ਪਰਚੇ ਨੂੰ ਕਿਵੇਂ ਦੇਖਦੇ ਆ, ਐਡੀ ਵੱਡੀ ਬਰਾਮਦਗੀ ਨੂੰ ਕਿਵੇਂ ਦੇਖਦੇ ਆ।
ਸਾਡੇ ਨਾਲ ਆਰਟੀਆਈ ਐਕਟਿਵਿਸਟ ਮਾਨਕ ਗੋਇਲ ਜੁੜ ਚੁੱਕੇ ਨੇ, ਗੋਇਲ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਗੋਇਲ ਸਾਹਿਬ, ਤੁਸੀਂ ਇੱਕ ਪੋਸਟ ਪਾਈ ਹੈ ਜੀ, FIR ਦਰਜ ਹੋਈ ਹੈ ਥਾਣਾ ਲੰਬੀ ਦੇ ਵਿੱਚ, ਸ਼੍ਰੀ ਮੁਕਤਸਰ ਸਾਹਿਬ ਦਾ ਇਹ ਥਾਣਾ ਹੈ ਲੰਬੀ ਦੇ ਵਿੱਚ, ਕਿ ਇੱਕ ਨਸ਼ੇ ਦਾ ਸਮਗਲਰ ਕਹਿ ਲਓ, ਤਸਕਰ ਕਹਿ ਲਓ, ਖਾਣ ਵਾਲਾ ਕਹਿ ਲਓ, ਕੁਛ ਕਹਿ ਲਓ ਉਹਨੂੰ, ਉਹ ਫੜਿਆ ਗਿਆ ਖਾਲੀ ਲਿਫਾਫੇ ਦੇ ਨਾਲ ਜਿਹਦੇ ਚ ਭੁੱਕੀ ਲੱਗੀ ਹੋਈ ਸੀ, ਲਿਬੜਿਆ ਹੋਇਆ ਸੀ ਭੁੱਕੀ ਨਾਲ। ਇਹਨੂੰ ਕਿਵੇਂ ਦੇਖਦੇ ਹੋ ਪਰਚੇ ਨੂੰ ਤੁਸੀਂ?
ਨਹੀਂ, ਮੈਂ ਤੇ ਕਹਿੰਦਾ ਬਹੁਤ ਮੁਕਤਸਰ ਸਾਹਿਬ ਦੇ ਜਿਹੜੇ SSP ਸਾਹਿਬ ਨੇਗੇ, ਬਹੁਤ ਵਧਾਈ ਦੇ ਪਾਤਰ ਨੇ, ਉਹਨਾਂ ਨੇ ਏਡਾ ਵੱਡਾ ਸਮਗਲਰ ਫੜ ਲਿਆ। ਤੇ ਮਾਨ ਸਾਹਿਬ ਵੀ ਮੈਂ ਕਹਿੰਦਾ ਨਾਲੋਂ ਨਾਲ ਵਧਾਈ ਦੇ ਪਾਤਰ ਨੇ, ਜਿਹੜਾ ਉਹ ਏਡੇ ਏਡੇ ਵੱਡੀਆਂ ਮੱਛੀਆਂ ਦੀ ਗੱਲਾਂ ਹੋ ਰਹੀਆਂ ਸੀ, ਬਹੁਤ ਵੱਡੀ ਮੱਛੀ ਫੜ ਲਈ ਉਹਨਾਂ ਨੇ। ਪਿਛਲੇ ਦਿਨਾਂ ਵੀ ਇਹਨਾਂ ਨੇ ਇੱਕ ਵੱਡੀ ਮੱਛੀ ਫੜੀ ਸੀ, ਉਹ ਕਹਿੰਦੇ ਸੀਗੇ ਕਿ ਕੋਈ ਬੰਦਾ ਝਾੜੀਆਂ 'ਚ ਬੈਠਾ ਸੀਗਾ, ਨਾਲ ਬੋਤਲ ਸੀ ਪਾਣੀ ਦੀ ਤੇ ਲਿਫਾਫੇ ਤੇ ਥੋੜੀ ਜਿਹੀ ਫੀਮ ਲੱਗੀ ਸੀ, ਉਹ ਵੀ ਫੜ ਕੇ ਕਹਿੰਦੇ ਅੰਦਰ ਦੇ ਦਿੱਤਾ। ਬਿਲਕੁਲ, ਤੇ ਵਧਾਈ ਦੇ ਪਾਤਰ ਨੇ ਮਾਨ ਸਾਹਿਬ, ਇਹੀ ਕਹਿ ਸਕਦੇ ਅਸੀਂ ਤਾਂ।
ਮਤਲਬ ਜਿਸ ਤਰੀਕੇ ਨਾਲ ਮਤਲਬ ਜਿਹੜੀ ਭੁੱਕੀ ਦੀ ਜਿਹੜੀ ਕੁਆਂਟੀਟੀ ਮੰਨੀ ਜਾਂਦੀ ਹੈ, ਜਿਹਨੂੰ ਕਮਰਸ਼ੀਅਲ ਕਿਹਾ ਜਾਂਦਾ, ਉਹ 50 ਕਿਲੋ ਤੋਂ ਉੱਪਰ ਹੈ। ਚਲੋ ਉਦੋਂ ਘੱਟ ਵੀ ਨਸ਼ਾ ਤਾਂ ਨਸ਼ਾ, ਅਸੀਂ ਨਸ਼ੇ ਦੀ ਹਮਾਇਤ ਨਹੀਂ ਕਰਦੇ ਜਿੰਨਾ ਚਿਰ ਉਹ ਸਰਕਾਰ ਵੱਲੋਂ ਇਲੀਗਲ ਹੈ, ਪਰ ਲਫਾਫਾ ਭੁੱਕੀ ਨਾਲ ਲਿਬੜਿਆ ਲਫਾਫਾ, ਇਹ ਆਪਣੇ ਆਪ 'ਚ ਹੀ ਇੱਕ ਨਵਾਂ ਸਵਾਲ ਪੈਦਾ ਕਰਦਾ। ਅਫੀਮ ਨਾਲ ਲਿਬੜਿਆ ਹੁੰਦਾ ਹੈ, ਚਿੱਟੇ ਨਾਲ ਵੀ ਹੁੰਦਾ ਹੈ, ਭੁੱਕੀ ਨਾਲ ਲਿਬੜਿਆ ਲਫਾਫਾ, ਇਹ ਕੀ ਚੀਜ਼ ਹੋਈ ਮਾਨਕ ਸਾਹਿਬ?
ਬਿਲਕੁਲ, ਜਿਹੜੀ ਕਮਰਸ਼ੀਅਲ ਕੁਆਂਟੀਟੀ ਆ ਪੋਪੀ ਦੀ ਉਹ 50 ਕਿਲੋ ਹੈਗੀ ਤੇ ਜਿਹੜੀ ਸਮਾਲ ਕੁਆਂਟੀਟੀ ਉਹ ਵੀ 1 ਕਿਲੋ ਹੈਗੀ।
ਜੀ।
ਤੇ ਉਹ ਤੁਸੀਂ ਦੇਖੋ ਵੀ ਕੀ ਮਤਲਬ ਇਹਨਾਂ ਨੇ ਮਜ਼ਾਕ ਬਣਾਇਆ ਹੋਇਆ। ਭੁੱਕੀ ਪਹਿਲੀ ਗੱਲ ਤੇ ਡਰਾਈ ਚੀਜ਼ ਹੈ ਉਹ, ਹਨਾ, ਉਹਦੇ ਨਾਲ ਲਿਫਾਫਾ ਲਿਬੜੂਗਾ ਉਹਦੇ ਨਾਲ। ਮੈਂ ਕਹਿੰਦਾ ਕਿ ਜਿਹੜੇ ਇੱਥੋਂ ਦੇ SI ਨੇ ਜਿਨ੍ਹਾਂ ਨੇ ਪਰਚਾ ਦਿੱਤਾ, ਕਰਮਜੀਤ ਕੌਰ ਲੰਬੀ ਥਾਣੇ ਤੇ, ਉਹਨਾਂ ਨੂੰ ਸ਼ਾਬਾਸ਼ ਦੇਣੀ ਚਾਹੀਦੀ ਹੈ ਵੀ ਇਹੋ ਜਿਹੇ ਕੰਮ ਕਰਦੇ ਰਹੋ। ਦਰਅਸਲ ਮਨਿੰਦਰ ਜੀ, ਆਪਾਂ ਸੀਰੀਅਸ ਗੱਲ ਪਾਸੇ ਆਉਣੇ ਆ। ਗੱਲ ਇਹ ਹੈ ਕਿ ਤੁਸੀਂ ਪਿਛਲੇ ਦਿਨ ਵੀ ਇੱਕ ਬੰਦੇ ਦੀ ਗੱਲ ਸੁਣੀ ਹੋਣੀ ਕਿ ਜਿਹੜਾ ਕੋਈ ਪੁਰਾਣਾ ਅਪਰਾਧੀ ਸੀਗਾ, ਜਿਹੜਾ ਹੁਣ ਬਾਹਰ ਸੀਗਾ, ਉਹਨੂੰ ਵੀ ਪੁਲਿਸ ਵਾਲੇ ਕਹਿੰਦੇ ਸੀ, ਉਹ ਕਹਿ ਰਿਹਾ ਸੀ ਕਿ ਮੈਨੂੰ ਬੁਲਾ ਕੇ ਕਹਿ ਰਹੇ ਆ ਪੁਲਿਸ ਵਾਲੇ ਕਿ ਤੇਰੇ ਤੇ ਇੱਕ ਸ਼ਰਾਬ ਦਾ ਪਰਚਾ ਪਾਉਣਾ ਹੈਗਾ, ਤੇਰੇ ਤੇ ਜਾਲੀ ਨਕਲੀ ਸ਼ਰਾਬ ਦਾ ਪਰਚਾ ਪਾਉਣਾ, ਜਾਂ ਕਹਿ ਲਓ ਕਿ ਘਰ ਦੀ ਗੱਡੀ ਦਾ ਪਰਚਾ ਪਾਉਣਾ, ਪਵਾ ਲਾ ਤੂੰ ਆਪਦਾ ਪਰਚਾ, ਨਹੀਂ ਅਸੀਂ ਆਪੇ, ਨਹੀਂ ਫਿਰ ਅਸੀਂ ਚਿੱਟੇ ਦਾ ਪਾ ਦੇਣਾ।
ਇਹ ਫਿਰੋਜ਼ਪੁਰ ਦੀ ਘਟਨਾ ਅਸੀਂ ਕਵਰ ਕੀਤੀ ਸੀ ਉਹ ਖਬਰ।
ਹਾਂਜੀ, ਤੇ ਉਹ ਗੱਲ ਉਹੀ ਹੈ ਕਿ ਇਹਨਾਂ ਦੇ ਉੱਤੇ ਪ੍ਰੈਸ਼ਰ ਪਿਆ ਹੋਇਆ ਹੈਗਾ, ਇਹਨਾਂ ਦੇ ਉੱਤੇ ਜਾਲੀ ਪਰਚੇ ਪਾ ਕੇ ਜਾਂ ਇਹਨਾਂ ਨੂੰ ਇੱਕ ਤਰੀਕੇ ਨਾਲ ਟਾਰਗੇਟ ਮਿਲਿਆ ਹੋਇਆ ਕਿ ਤੁਸੀਂ ਮਹੀਨੇ ਦੇ ਵਿੱਚ ਇੰਨੇ NDPS ਦੇ ਪਰਚੇ ਪਾਉਣੇ ਨੇਗੇ, ਤਾਂ ਕਿ ਇਹ ਜਿਹੜੇ ਹੈਗੇ ਦਿਖਾ ਸਕਣ। ਉਸ ਤੋਂ ਬਾਅਦ ਕਿ ਫਿਰ ਉਸ ਤੋਂ ਬਾਅਦ ਜਿਵੇਂ ਤੁਹਾਨੂੰ ਪਤਾ ਹੈ ਕਿ ਜਿਹੜੇ ਇਹਨਾਂ ਦੇ ਉਹ ਨੇਗੇ, ਜਿਹਨੂੰ ਅਸੀਂ ਕਹਿੰਦੇ ਹੁੰਦੇ ਹੈਗੇ ਅੰਕੜਾ ਅਫਸਰ, ਉੱਥੇ ਬਹਿੰਦੇ ਆ ਨਾ ਭੁੱਲਰ ਸਾਹਿਬ, ਅੰਕੜਾ ਅਫਸਰ ਫਿਰ ਮਹੀਨੇ ਬਾਅਦ ਦੱਸਦੇ ਕਿ ਉੱਥੇ ਹੈੱਡਕੁਆਟਰ ਤੇ ਬਹਿ ਕੇ ਕਿ ਅਸੀਂ ਇੰਨੇ 100 ਬੰਦੇ ਫੜੇ, ਅਸੀਂ ਇੰਨੇ ਇੰਨੇ ਹਜ਼ਾਰ ਬੰਦੇ ਫੜੇ, ਅਸੀਂ ਇੰਨੀ ਕੁਆਂਟੀਟੀ ਫੜੀ। ਉਹ ਫਿਰ ਜਿਹੜੇ ਆਹ ਲਿਫਾਫੇ ਲਫੂਫੇ ਵਾਲੇ, ਖਾਲੀ ਲਿਫਾਫੇ ਵਾਲੇ ਹੈਗੇ, ਕਿਸੇ ਤੇ ਫੀਮ ਲੱਗੀ, ਕਿਸੇ ਤੇ ਭੁੱਕੀ ਲੱਗੀ, ਇਹ ਸਭ ਵੱਡੇ ਸਮਗਲਰਾਂ ਦੇ ਵਿੱਚ ਪਾ ਦਿੰਦੇ ਆ। ਫਿਰ ਉਸ ਤੋਂ ਬਾਅਦ ਜਿਹਦਾ ਕੋਈ ਥੜਾ ਥੋੜਾ ਢਾਇਆ ਹੁੰਦਾ, ਜਿਹਦਾ ਕੋਈ ਮਾੜਾ ਮੋਟਾ ਇਲੀਗਲ ਕੋਈ ਘਰ ਢਾਇਆ ਹੁੰਦਾ ਹੈਗਾ, ਉਹਨੂੰ ਇਹ ਕਹਿ ਦਿੰਦੇ ਆ ਜੀ ਹਾਂਜੀ ਇਹਨਾਂ ਨਸ਼ੇ ਦੇ ਸਮਗਲਰ ਨੇ ਬਹੁਤ ਵੱਡੀਆਂ ਕੋਠੀਆਂ ਪਾ ਰੱਖੀਆਂ ਸੀ, ਇਹ ਤਾਂ ਵੱਡੇ ਮਗਰਮੱਛ ਹੀ ਸੀਗੇ। ਮਤਲਬ ਇੱਕ ਸਿਰਫ ਪ੍ਰਚਾਰ ਮੁਹਿੰਮ ਚਲਾਈ ਜਾ ਰਹੀ ਹੈਗੀ, ਉਹ ਨੰਬਰ ਨੂੰ ਵੱਡਾ ਕਰਨ ਦੇ ਮਾਰੇ ਇਹੋ ਜਿਹਾ ਕੁਝ ਕੀਤਾ ਜਾ ਰਿਹਾ, ਹੋਰ ਕੋਈ ਗੱਲ ਨਹੀਂ। ਅਦਰਵਾਈਜ਼ ਤੁਸੀਂ ਦੇਖੋ ਕਿ ਮਾਨ ਸਾਹਿਬ ਦਾ ਆਪਦਾ ਬਿਆਨ ਸੀਗਾ, ਮੇਰੇ ਖਿਆਲ ਚ ਮਾਰਚ 'ਚ ਹੀ ਦਿੱਤਾ ਸੀ ਉਹਨਾਂ ਨੇ ਬਿਆਨ ਕਿ ਜੇ ਕੋਈ ਖਾਂਦਾ ਹੈ, ਜੇ ਕੋਈ ਬਿਮਾਰ ਹੈ, ਜੇ ਕੋਈ ਕਿਸੇ ਬੰਦੇ ਕੋਲ ਛੋਟੀ ਕੁਆਂਟੀਟੀ ਫੜੀ ਗਈ ਹੈ, ਕੋਈ 10-20 ਗ੍ਰਾਮ ਕੋਈ ਭੁੱਕੀ ਫੜੀ ਗਈ ਹੈ ਜਾਂ ਕੋਈ ਗ੍ਰਾਮ 2 ਗ੍ਰਾਮ ਅਫੀਮ ਫੜੀ ਗਈ ਹੈ, ਇਹਦਾ ਮਤਲਬ ਉਹ ਖਾਂਦਾ ਹੈ ਅਫੀਮ, ਉਹ ਨਸ਼ੇੜੀ ਹੈ, ਉਹਨੂੰ ਆਪਾਂ ਬਿਮਾਰ ਕਹਿ ਸਕਦੇ ਹਾਂ, ਉਹਨੂੰ ਪੇਸ਼ੈਂਟ ਕਹਿ ਸਕਦੇ ਹਾਂ।
ਬਿਲਕੁਲ ਜੀ।
ਤੁਸੀਂ ਉਹਨਾਂ ਨਾਲ ਸਿੰਪਥੀ ਕਰੋ, ਤੁਸੀਂ ਉਹਨਾਂ ਨੂੰ ਰੀਹੈਬ ਦੇ ਵਿੱਚ ਲੈ ਕੇ ਜਾਓ, ਤੁਸੀਂ ਉਹਨਾਂ ਦਾ ਇਲਾਜ ਕਰਾਓ, ਤੁਸੀਂ ਉਹਨਾਂ ਦੇ ਘਰਦਿਆਂ ਨਾਲ ਗੱਲ ਕਰੋ, ਉਹਦੀ ਕਾਉਂਸਲਿੰਗ ਕਰਾਓ, ਸਾਰਾ ਕੁਝ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇਗੀਆਂ। ਤੁਸੀਂ ਓਟ ਸੈਂਟਰ ਕਾਹਦੇ ਵਾਸਤੇ ਖੋਲ੍ਹੇ ਨੇ? ਤੁਸੀਂ ਨਸ਼ਾ ਛੁਡਾਊ ਸੈਂਟਰ ਇੰਨੇ ਕਾਹਦੇ ਵਾਸਤੇ ਖੋਲ੍ਹਿਆ ਜਿਹਦੀ ਤੁਸੀਂ ਪ੍ਰਚਾਰ ਕਰਦੇ ਹੋ? ਇਹ ਤੁਸੀਂ ਇੱਦਾਂ ਹੀ ਪਰਚੇ ਦੇਣੇ ਹੈਗੇ। ਮੈਂ ਸਮਝਦਾ ਇੱਕ ਬਹੁਤ ਘਟੀਆ ਅਪਰੋਚ ਹੈਗੀ। ਜੇ ਕੋਈ ਬਿਮਾਰ ਹੈ, ਜੇ ਕੋਈ ਅਮਲੀ ਹੈਗਾ, ਉਹਨੂੰ ਇਸ ਤਰੀਕੇ ਨਾਲ ਪਰਚਾ ਦੇ ਕੇ ਔਰ ਉਸ ਤੋਂ ਬਾਅਦ ਉਹਨੂੰ ਅੰਦਰ ਸਿੱਟ ਦੇਣਾ, ਇਹਦੇ ਨਾਲ ਕੀ ਉਹ ਘੱਟ ਜਾਊਗਾ ਨਸ਼ਾ? ਸਿੱਧੀ ਗੱਲ ਹੈ ਕਿ ਉਹ ਬਾਹਰ ਆ ਕੇ ਹੋਰ ਦੁਬਾਰਾ ਫੇਰ ਲੱਗੂਗਾ। ਹੋ ਸਕਦਾ ਕੋਈ ਉਹਦਾ ਕੰਮ ਜਿਹੜਾ ਛੁੱਟ ਗਿਆ, ਉਹ ਜੇਲ੍ਹ ਦੇ ਵਿੱਚ ਜਾਣ ਦਾ, ਹੋ ਸਕਦਾ ਕੋਈ ਅਪਰਾਧ ਵੀ ਕਰਨ ਲੱਗ ਜੇ, ਹੋ ਸਕਦਾ ਉਹਨੂੰ ਸਿਸਟਮ ਦੇ ਨਾਲ ਗੁੱਸਾ ਵੀ ਹੋ ਜੇ ਤੇ ਉਹ ਪੁੱਠੇ ਕੰਮ ਦੇ ਵਿੱਚ ਵੀ ਪੈ ਜੇ। ਦੇਖੋ ਇਹ ਚੀਜ਼ਾਂ, ਇਹ ਜਿਹੜੀ ਸੁਸਾਇਟੀ ਹੈ ਨਾ, ਇਹਨੂੰ ਸੁਧਾਰਨ ਵੱਲ ਜਾਣਾ ਚਾਹੀਦਾ। ਇਸ ਤਰੀਕੇ ਨਾਲ ਜਿਹੜੇ ਆਮ ਆਦਮੀ ਪਾਰਟੀ ਹੈ, ਇਹ ਅੰਕੜਿਆਂ ਦੀ ਗੇਮ ਦੇ ਵਿੱਚ ਪਈ ਪਈ ਹੈ। ਇਹਨਾਂ ਨੂੰ ਸਿਰਫ ਅੰਕੜਿਆਂ ਦੀ ਗੇਮ ਦਿੱਲੀੋਂ ਸਿੱਖ ਕੇ ਆਏ ਆ ਕਿ ਇਸ ਤਰੀਕੇ ਨਾਲ ਝੂਠੇ ਅੰਕੜੇ ਵਧਾਓ ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਵੱਡੀਆਂ ਵੱਡੀਆਂ ਪ੍ਰੈਸ ਕਾਨਫਰੰਸਾਂ ਕਰਨੀਆਂ ਨੇ। ਉਹ ਦਿੱਲੀ ਦੇ ਵਿੱਚ ਵੱਡੇ ਵੱਡੇ ਟੀਵੀਆਂ ਤੇ ਕਹਿਣਾ ਕਿ ਅਸੀਂ ਆਹ ਮਹੀਨੇ ਦੇ ਵਿੱਚ ਇੰਨੇ ਹਜ਼ਾਰ ਬੰਦੇ ਫੜੇ, ਇੰਨੇ ਹਜ਼ਾਰ ਵੱਡੇ ਸਮਗਲਰ ਫੜੇ। ਮਤਲਬ ਉਹੀ ਗੱਲ ਹੈ ਕਿ ਸਿਰਫ ਪ੍ਰਚਾਰ ਦੀ ਗੱਲ ਹੈਗੀ। ਪ੍ਰਚਾਰ ਕਰਕੇ ਜਿਹੜੇ ਆਪਦੀਆਂ ਗੱਲਾਂ ਕਹੀਆਂ ਇਹਨਾਂ ਨੂੰ ਕੋਈ ਮਤਲਬ, ਮੈਂ ਕਹਿੰਦਾ ਕਿ ਪਹਿਲਾਂ ਵੀ ਚਲੋ ਆਪਾਂ ਮੰਨਦੇ ਹਾਂ ਵੀ ਮੁੱਖ ਮੰਤਰੀਆਂ ਨੇ ਗਲਤੀਆਂ ਕੀਤੀਆਂ, ਪਰ ਜੇ ਕੋਈ ਮੁੱਖ ਮੰਤਰੀ ਕੋਈ ਗੱਲ ਕਹਿੰਦਾ ਸੀ, ਉਹਦੀ ਗੱਲ ਦੀ ਕੋਈ ਵੈਲਿਊ ਹੁੰਦੀ ਸੀਗੀ, ਲੋਕ ਸਮਝਦੇ ਸੀ ਕਿ ਇਹਨੇ ਕਹੀ ਹੈ ਤੇ ਮਾੜੀ ਮੋਟੀ ਚਲੋ ਪੂਰੀ ਵੀ ਕਰੂਗਾ। ਹੁਣ ਭਗਵੰਤ ਮਾਨ ਜੀ ਕਹੀ ਜਾਂਦੇ ਆ ਕਿ ਅਸੀਂ ਜਿਹੜੇ ਛੋਟੇ ਨਸ਼ੇੜੀ ਨੇ ਜਾਂ ਕਹਿ ਲਓ ਖਾਣ ਵਾਲੇ ਨੇ, ਉਹਨਾਂ ਦਾ ਇਲਾਜ ਕਰਾਵਾਂਗੇ, ਉਹਨਾਂ ਤੇ ਪਰਚੇ ਨਹੀਂ ਪਾਵਾਂਗੇ। ਪਰ ਤੁਹਾਡੀ ਪੁਲਿਸ ਕੀ ਕਰਦੀ ਪਈ ਹੈ? ਇਹਨੂੰ ਪੁੱਛਣਾ ਚਾਹੀਦਾ ਹੈ SI Karamjit Kaur ਨੂੰ ਕਿ ਭਾਈ ਕਿਹੜਾ ਤੇਰਾ ਇਹ ਭੁੱਕੀ ਨਾਲ ਲਿਫਾਫਾ ਕਿਵੇਂ ਲਿਬੜਦਾ ਹੁੰਦਾ, ਸਾਨੂੰ ਵੀ ਦਿਖਾ ਦੇ ਕਿਹੋ ਜਿਹਾ ਹੁੰਦਾ ਭੁੱਕੀ ਨਾਲ ਲਿਬੜਿਆ ਲਿਫਾਫਾ। ਔਰ ਤੂੰ ਆਪ ਹੀ ਲਿਖਿਆ ਆਪਦੇ DDR ਦੇ ਵਿੱਚ ਕਿ ਜਿਹੜੀ ਤੁਹਾਡੀ ਕ੍ਰਾਈਮ ਰਿਪੋਰਟ ਹੁੰਦੀ ਉਹਦੇ ਚ ਆਪ ਹੀ ਲਿਖਿਆ ਖਾਲੀ ਮੋਮੀ ਲਿਫਾਫੀ ਪਾਰਦਰਸ਼ੀ ਜਿਹ ਚ ਭੁੱਕੀ ਚੂਰਾ ਪੋਸਤ ਲੱਗਿਆ ਹੋਇਆ ਸੀਗਾ। ਹੁਣ ਇਹ ਬੜਾ ਹਾਸੇ ਵਾਲਾ ਗੱਲ ਹੈ ਔਰ ਇਹ ਤੇ ਕਾਰਵਾਈ ਹੋਣੀ ਚਾਹੀਦੀ ਹੈ ਇਹੋ ਜਿਹੇ ਅਫਸਰਾਂ ਤੇ। ਕੀ ਤੁਸੀਂ ਰੱਖਿਆ ਮਾਤਾ ਦਾ ਮਾਲ ਦਾ ਜਿਹੜਾ ਹੈਗਾ ਥਾਣਿਆਂ ਦੇ ਵਿੱਚ, ਇਹਨਾਂ ਤੋਂ ਕਰਾਉਣਾ ਕੀ ਹੈਗਾ? ਇਹਨਾਂ ਨੂੰ ਆਦਤਾਂ ਪਈਆਂ ਹੋਈਆਂ ਹੈਗੀਆਂ ਬਹੁਤ ਸਾਰੇ ਇਹੋ ਜਿਹੇ ਲੋਕਾਂ ਨੂੰ ਕਿ ਜਿਹਨੂੰ ਮਰਜ਼ੀ ਫੜ ਕੇ ਅੰਦਰ ਦੇ ਦਿਓ, ਜਿਹਨੂੰ ਮਰਜ਼ੀ ਫੜ ਕੇ ਜਿਹਤੋਂ ਮਰਜ਼ੀ ਦੋਨਾਂ ਤਰ੍ਹਾਂ ਤੋਂ ਫਿਰ ਪੈਸੇ ਲੈ ਲਓ। ਔਰ ਹਰ ਇੱਕ ਥਾਣੇ ਦੇ ਵਿੱਚ ਗੰਦ ਪਾਇਆ ਹੋਇਆ, ਥਾਣੇ ਦੇ ਵਿੱਚ ਚੱਲ ਕੀ ਰਿਹਾ ਤੁਹਾਨੂੰ ਸਾਰਿਆਂ ਨੂੰ ਪਤਾ ਨਹੀਂ ਸਾਨੂੰ। ਤੁਸੀਂ ਦੇਖੋ ਵੀ ਕਿਸ ਤਰੀਕੇ ਦੇ ਨਾਲ ਉੱਥੇ ਕਿੰਨੇ ਕਿੰਨੇ ਪੈਸਿਆਂ ਦਾ ਕਾਰੋਬਾਰ ਹੁੰਦਾ ਹੈ। ਬਸ ਪਰਚਾ ਪਾਓ, ਪਤਾ ਵੀ ਇੱਧਰੋਂ ਵੀ ਪੈਸੇ ਆ ਜਾਣੇ, ਇੱਧਰੋਂ ਵੀ ਪੈਸੇ ਆ ਜਾਣੇ।
ਬਹੁਤ ਬੁਰਾ ਹਾਲ ਹੈ ਜੀ, ਇਹਨਾਂ ਨੂੰ ਸੁਧਾਰਨਾ ਚਾਹੀਦਾ। ਔਰ ਜਿਹੜੇ ਚੰਗੇ ਅਫਸਰ ਨੇ ਸਾਡੇ, ਜੇ ਕੋਈ ਆਪਣੇ ਚੰਗੇ ਅਫਸਰ ਵਿੱਚੋਂ ਨੌਜਵਾਨ ਜਿਹੜੇ ਹੈਗੇ, ਉਹ ਚੰਗੀਆਂ ਪੋਸਟਾਂ ਤੇ ਲਾਉਣੇ ਚਾਹੀਦੇ ਆ, ਜਿਨ੍ਹਾਂ ਨੂੰ ਕਾਨੂੰਨ ਦਾ ਵੀ ਕੋਈ ਸ਼ਰਮ ਹੋਵੇ ਮਾੜੀ ਮੋਟੀ, ਕਾਨੂੰਨ ਦੀ ਕੀ ਹੁੰਦਾ ਕਾਨੂੰਨ ਔਰ ਕਿਹੋ ਜਿਹੇ ਪਰਚੇ ਪਾਉਣੇ, ਕਿਸ ਤਰੀਕੇ ਨਾਲ ਸੁਸਾਇਟੀ ਨੂੰ ਸੁਧਾਰਨਾ, ਇਸ ਵੱਲ ਜਾਣਾ ਚਾਹੀਦਾ।
ਜੀ, ਬਹੁਤ ਬਹੁਤ ਧੰਨਵਾਦ ਗੋਇਲ ਸਾਹਿਬ, ਤੁਸੀਂ ਸਮਾਂ ਦਿੱਤਾ।